ਸਤਿ ਸ਼੍ਰੀ ਅਕਾਲ ਜੀ। ਸ਼ੁਭਕਰਨ ਦੀ ਮੌਤ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਗੀਆਂ, ਜਿੱਥੇ ਅੱਜ ਦੁਪਹਿਰ ਹੁੰਦੇ ਹੁੰਦੇ ਜਥੇਬੰਦੀਆਂ ਵੱਲੋਂ ਇਹ ਕਲੀਅਰ ਕੀਤਾ ਗਿਆ ਵੀ ਸ਼ੁਭਕਰਨ ਦਾ ਹਜੇ ਤੱਕ ਪੋਸਟਮਾਰਟਮ ਨਹੀਂ ਹੋਇਆ, ਨਾ ਹੀ ਉਹਦਾ ਅਸੀਂ ਸੰਸਕਾਰ ਕਰ ਰਹੇ ਹਾਂ, ਕਿਉਂਕਿ ਪਰਚੇ ਨੂੰ ਲੈ ਕੇ ਜਾਂ ਮਾਮਲਾ ਦਰਜ ਨੂੰ ਲੈ ਕੇ ਹਜੇ ਤੱਕ ਜਿਹੜਾ ਹੈਗਾ ਪੇਚ ਫਸਿਆ ਹੋਇਆਗਾ। ਪਰ ਸ਼ਾਮ ਨੂੰ ਉਦੋਂ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਜਦੋਂ ਸ਼ੁਭਕਰਨ ਦੇ ਮਾਤਾ ਜੀ ਸਾਹਮਣੇ ਆਉਂਦੇ ਆ ਤੇ ਉਹਨਾਂ ਨੇ ਕਿਹਾ ਵੀ ਸਾਡੇ ਪੁੱਤ ਦੀ ਮਿੱਟੀ ਨੂੰ ਨਾ ਰੋਲਿਆ ਜਾਵੇ, ਅਸੀਂ ਉਹਦਾ ਸੰਸਕਾਰ ਕਰਾਉਣਾ ਚਾਹੁੰਦੇ ਆ। ਪਰ ਹੁਣ ਦੇਰ ਰਾਤ ਸ਼ੁਭਕਰਨ ਦੀ ਭੈਣ, ਉਹਨਾਂ ਦੇ ਪਿਤਾ ਜੀ ਚਰਨਜੀਤ ਸਿੰਘ ਤੇ ਉਹਨਾਂ ਦੇ ਮਾਤਾ ਜੀ ਤੇ ਹੋਰ ਪਿੰਡ ਵਾਸੀ ਵੀ ਨਿਕਲ ਕੇ ਸਾਹਮਣੇ ਆਏ ਆ ਤੇ ਉਹਨਾਂ ਨੇ ਇੱਕ ਹੈਰਾਨੀਜਨਕ ਖੁਲਾਸਾ ਕੀਤਾਗਾ, ਜਿੱਥੇ ਉਹਨਾਂ ਦੇ ਮਾਤਾ ਜੀ ਨੇ ਕਿਹਾ ਸੀ ਵੀ ਸ਼ੁਭਕਰਨ ਦੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਆ, ਫੋਨ ਤੇ ਗੱਲਬਾਤ ਹੁੰਦੀ ਆ, ਪਰ ਉਹਨਾਂ ਦੇ ਭੈਣ ਗੁਰਪ੍ਰੀਤ ਕੌਰ, ਉਹਨਾਂ ਦੇ ਹਸਬੰਡ ਨੇ ਜਿਹੜੇ ਮਤਲਬ ਜਿਹੜੀ ਉਹ ਲੇਡੀ ਸਾਹਮਣੇ ਆਈ ਆ, ਜਾਣੀ ਕਿ ਸ਼ੁਭਕਰਨ ਦੇ ਪਿਤਾ ਨੇ ਤੇ ਸ਼ੁਭਕਰਨ ਦੇ ਜਿਹੜੇ ਦਾਦੀ ਜੀ ਆ, ਉਹਨਾਂ ਨੇ ਦੱਸਿਆ ਵੀ ਦੋ ਹਜ਼ਾਰ ਸੱਤ ਦੇ ਵਿੱਚ ਜਾਣੀ ਕਿ ਸਤਾਰਾਂ ਸਾਲ ਪਹਿਲਾਂ ਹੀ ਉਹਨਾਂ ਦਾ ਤਲਾਕ ਹੋ ਚੁੱਕਿਆਗਾ ਤੇ ਨਾ ਹੀ ਉਹਨਾਂ ਦੀ ਫੋਨ ਦੇ ਉੱਤੇ ਕੋਈ ਗੱਲਬਾਤ ਹੁੰਦੀ ਸੀ। ਇਸ ਵੀਡੀਓ ਤੋਂ ਬਾਅਦ ਤੁਹਾਨੂੰ ਸ਼ੁਭਕਰਨ ਦੀ ਭੈਣ, ਸ਼ੁਭਕਰਨ ਦੇ ਦਾਦੀ ਜੀ, ਸ਼ੁਭਕਰਨ ਦੇ ਜਿਹੜੇ ਪਿਤਾ ਜੀ ਚਰਨਜੀਤ ਸਿੰਘ ਨੇ ਤੇ ਉਹਨਾਂ ਦੇ ਜਿਹੜੇ ਪਿੰਡ ਵਾਸੀ, ਅਸੀਂ ਉਹਨਾਂ ਦਾ ਬਿਆਨ ਸੁਣਾਵਾਂਗੇ। ਪਰ ਬਹੁਤ ਸਾਰੀਆਂ ਗੱਲਾਂ ਆਈਆਂ ਜਿਹੜੀਆਂ ਪਰਦੇ ਦੇ ਪਿੱਛੇ ਹੋ ਰਹੀਆਂ ਗੀਆਂ। ਕੁਛ ਕੁ ਮੀਡੀਆ ਵਾਲੇ ਭਰਾ ਅੰਦਰ ਖਾਤੇ ਇਹ ਵੀ ਗੱਲ ਕਰ ਰਹੇ ਆ ਵੀ ਅੱਜ ਪਟਿਆਲਾ ਰਜਿੰਦਰਾ ਹਸਪਤਾਲ ਵਿਖੇ ਕਿਸੇ ਹੋਰ ਦੀ ਜਿਹੜੀ ਪੀਸੀ ਆ ਜਾਂ ਪ੍ਰੈਸ ਕਾਨਫਰੰਸ ਇੱਕ ਟਾਈਪ ਦੀ ਰੱਖੀ ਗਈ ਸੀ, ਉੱਥੇ ਪੱਤਰਕਾਰਾਂ ਨੂੰ ਬੁਲਾਇਆ ਜਾਂਦਾਗਾ, ਪਰ ਉੱਥੇ ਜਾ ਕੇ ਕੀ ਹੁੰਦਾ, ਜਿਨ੍ਹਾਂ ਦਾ ਨਾਮ ਲਿਆ ਗਿਆ ਉਹ ਸਾਹਮਣੇ ਨਹੀਂ ਆਏ ਤੇ ਉੱਥੇ ਦੋ ਲੇਡੀਜ਼ ਜਾਣੀ ਕਿ ਸ਼ੁਭਕਰਨ ਦੇ ਮਾਤਾ ਜੀ ਤੇ ਨਾਲ ਉਹਨਾਂ ਦੇ ਅੱਗੇ ਮਾਤਾ ਜੀ ਜਾਣੀ ਕਿ ਸ਼ੁਭਕਰਨ ਦੇ ਨਾਨੀ ਜੀ ਉੱਥੇ ਆ ਜਾਂਦੇ ਨੇ ਤੇ ਫੇਰ ਜੋ ਹੁੰਦਾਗਾ ਉਹ ਮੀਡੀਆ ਦੇ ਵਿੱਚ ਦਿਖਾਇਆ ਜਾਂਦਾਗਾ। ਇਸ ਨੂੰ ਲੈ ਕੇ ਵੀ ਅੰਦਰ ਖਾਤੇ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਤੇ ਕੁਝ ਸੋਸ਼ਲ ਮੀਡੀਆ ਤੇ ਪੋਸਟਾਂ ਵੀ ਸਾਡੇ ਕੋਲੇ ਸਬੂਤ ਨੇ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਪਈਆਂ ਗਈਆਂ ਵੀ ਕਿਸੇ ਹੋਰ ਨੂੰ ਕਹਿ ਕੇ ਵੀ ਕਿਸੇ ਹੋਰ ਨੇ ਆਉਣਾ ਸੀ, ਉੱਥੇ ਪੱਤਰਕਾਰਾਂ ਨੂੰ ਇਕੱਠੇ ਕੀਤਾ ਗਿਆ, ਫੇਰ ਇੱਕ ਗੱਡੀ ਦੇ ਵਿੱਚ ਉਹ ਦੋ ਲੇਡੀਜ਼ ਨੂੰ ਲੈ ਕੇ ਆਂਦਾ ਗਿਆ ਤੇ ਫੇਰ ਸ਼ਾਮ ਹੁੰਦੇ ਹੁੰਦੇ ਜਦੋਂ ਇਹ ਖਬਰ ਫੈਲ ਗਈ, ਉਹਨਾਂ ਦੀ ਜਿਹੜੀ ਇੱਕ ਪੀਸੀ ਹੋਈ ਆ ਉਹਨਾਂ ਦੇ ਮਾਤਾ ਜੀ ਦੀ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਿਹਾਗਾ ਵੀ ਸਾਡੇ ਪੁੱਤ ਦੀ ਜਿਹੜੀ ਮਿੱਟੀ ਨਾ ਪੱਟੀ ਜਾਵੇ, ਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਦਾਦੀ ਜੀ ਆ, ਉਹਨਾਂ ਦੀ ਜਿਹੜੀ ਭੈਣ ਜੀ ਆ ਤੇ ਉਹਨਾਂ ਦੇ ਜਿਹੜੇ ਪਿਤਾ ਜੀ ਤੇ ਪਿੰਡ ਵਾਸੀਆਂ ਦਾ ਇੱਕ ਬਿਆਨ ਨਿਕਲ ਕੇ ਸਾਹਮਣੇ ਆਉਂਦਾ ਗਾ। ਅੱਗੇ ਤੁਹਾਨੂੰ ਸਾਰਾ ਤੁਸੀਂ ਬਿਆਨ ਸੁਣੋ, ਫੇਰ ਹੋ ਸਕਦਾ ਵੀ ਤੁਹਾਨੂੰ ਇਸ ਸਾਰੀ ਕਹਾਣੀ ਦਾ ਕੁਛ ਨਾ ਕੁਛ ਪਤਾ ਲੱਗੇ। ਪਰ ਹਜੇ ਤੱਕ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਗੀਆਂ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਗੀਆਂ, ਨਾ ਹੀ ਤਾਂ ਇਹ ਚੀਜ਼ ਸਾਫ਼ ਹੋ ਰਹੀ ਆ ਵੀ ਕਦੋਂ ਸ਼ੁਭਕਰਨ ਦਾ ਸੰਸਕਾਰ ਕੀਤਾ ਜਾਊਗਾ। ਅੱਜ ਵੀ ਉਹਨਾਂ ਦੇ ਜਿਹੜੇ ਭੈਣ ਜੀ ਆ ਉਹਨਾਂ ਨੇ ਇਹ ਗੱਲ ਸਾਫ਼ ਕੀਤੀ ਵੀ ਅਸੀਂ ਜਥੇਬੰਦੀਆਂ ਦੇ ਨਾਲ ਆ, ਜਿਵੇਂ ਜਥੇਬੰਦੀਆਂ ਕਹਿਣਗੀਆਂ ਅਸੀਂ ਉਵੇਂ ਕਰਾਂਗੇ, ਵੀ ਸ਼ੁਭਕਰਨ ਨੂੰ ਇਨਸਾਫ ਮਿਲਣਾ ਚਾਹੀਦਾ। ਅੱਗੇ ਤੁਸੀਂ ਸਾਰੇ ਬਿਆਨ ਸੁਣੋ।
ਪਹਿਲੀ ਗੱਲ ਤਾਂ ਮੇਰੀ ਮਾਤਾ ਨੂੰ ਸਤਾਰਾਂ ਸਾਲ ਹੋ ਗਏ ਗਈ। ਪਹਿਲਾਂ ਤਾਂ ਉਹਨੂੰ ਸੋਚਣਾ ਚਾਹੀਦਾ, ਜੋ ਛੋਟੇ ਛੋਟਿਆਂ ਨੂੰ ਛੱਡ ਗਈ, ਹੁਣ ਉਹਦਾ ਹੱਕ ਹੀ ਨਹੀਂ ਬਣਦਾ ਸਾਡੇ 'ਚ ਆਉਣ ਦਾ। ਹੀ ਨਹੀਂ ਮੰਨਦੇ, ਹਲੇ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਉਹਨੂੰ ਇਨਸਾਫ ਨਹੀਂ ਮਿਲਦਾ।
ਅੱਛਾ, ਉਹ ਕਹਿ ਰਹੇ ਵੀ
ਹੁਣ ਤਾਂ ਕੁਛ ਕਹਿ ਲਏ ਉਹ, ਉਦੋਂ ਸੋਚਣਾ ਚਾਹੀਦਾ ਸੀ ਜਦੋਂ ਉਹ ਛੱਡ ਕੇ ਗਈ ਹੈ।
ਦੋ ਸਾਲ ਦਾ ਮੁੰਡਾ ਸੀ ਉਦੋਂ।
ਮੈਨੂੰ ਤਾਂ ਉਹਨੇ ਦੇਖਿਆ ਹੀ ਨਹੀਂ, ਪਾਲਿਆ ਹੀ ਨਹੀਂ। ਹੁਣ ਉਹ ਐਂ ਕਹਿੰਦੀ ਆ ਵੀ ਮੇਰੇ ਜਵਾਕ ਆ, ਉਦੋਂ ਉਹਨੂੰ ਦਿਖੇ ਨਹੀਂ ਵੀ ਅਸੀਂ ਜਵਾਕ ਆ ਉਹਦੇ ਜੋ ਛੱਡ ਕੇ ਗਈ ਆ। ਮੇਰੀ ਉਹਦੇ ਨਾਲ ਕਦੇ ਕੋਈ ਗੱਲ ਨਹੀਂ ਹੋਈ।
ਨਹੀਂ ਸ਼ੁਭਕਰਨ
ਝੂਠ
ਨਹੀਂ ਹੁੰਦੀ ਸੀ, ਨਹੀਂ
ਕਦੇ
ਮਾਰਦੀ ਹੈ।
ਹੁੰਦੀ ਸੀ।
ਤੇ ਤੇ ਤੁਸੀਂ ਹੁਣ
ਫੋਨ ਲਾਇਆ ਸੀ।
ਇੱਕ ਹੁੰਦਾ ਸੀ।
ਇਹਨਾਂ ਬੰਨਿਓ ਤਾਂ ਮਰੀ ਵੀ ਹੈ।
ਸਾਡੇ ਵੱਲੋਂ ਤਾਂ ਉਹ ਮਰੀ ਵੀ ਐ, ਸਾਡੇ ਨਾਲ ਉਹਦਾ ਕੋਈ ਲਾਗਾ ਦੇਗਾ ਨਹੀਂ। ਮੇਰਾ ਭਰਾ ਸੀ, ਅਸੀਂ ਜਥੇਬੰਦੀ ਦੇ ਨਾਲ ਆ, ਜਿਵੇਂ ਕਰਨਗੇ ਅਸੀਂ ਉਵੇਂ ਕਰਾਂਗੇ। ਕੋਈ ਕੁਛ ਕਹੀ ਜਾਵੇ, ਉਹ ਸਭ ਕੁਛ ਝੂਠ ਬੋਲ ਰਹੀ ਹੈ। ਅਸੀਂ ਤਾਂ ਜਥੇਬੰਦੀ ਨੂੰ ਬੇਨਤੀ ਕਰਦੇ ਹਾਂ ਵੀ ਉਹਨੂੰ ਇਨਸਾਫ ਦਿਵਾਇਆ ਜਾਵੇ।
ਠੀਕ ਹੈ।
ਉਹਨਾਂ ਦੇ ਹਸਬੈਂਡ ਤੋਂ ਲੈ ਲਓ।
ਕੀ ਨਾਂ ਤੁਹਾਡਾ?
ਚਰਨਜੀਤ ਜੀ।
ਚਰਨਜੀਤ, ਜਿਹੜੀ ਤੁਹਾਡੀ ਆ- ਆ ਘਰ ਵਾਲੀ ਦੱਸ ਰਹੇ ਕਿ ਮੈਂ ਅਹ, ਚਰਨਜੀਤ ਦੀ ਵਾਈਫ ਆ ਤੇ ਮੇਰਾ ਤੇਰਾਂ ਸਾਲ ਪਹਿਲਾਂ ਉਹਦੇ ਨਾਲ ਤਲਾਕ ਹੋਇਆ ਸੀ।
ਨਹੀਂ, ਇਹ ਝੂਠ ਹੈ, ਸਤਾਰਾਂ ਸਾਲ ਹੀ ਹੋਏ ਆ।
ਕਦੇ ਤੁਹਾਨੂੰ ਮਿਲੀ ਹੈ ਉਹ ਇਸ ਦਰਮਿਆਨ?
ਨਾ ਜੀ, ਮੁੜ ਮੁੜ ਕੇ ਆਈ ਨਹੀਂ।
ਕਿੰਨਾ ਟਾਈਮ ਹੋਇਆ ਤਲਾਕ ਹੋਏ ਨੂੰ?
ਸਤਾਰਾਂ
ਪਿੰਡੋਂ
ਉਦੋਂ ਤੇ ਜਦੋਂ ਦਾ ਤਲਾਕ ਹੋਇਆ ਜੀ,
ਠੀਕ
ਬਠਿੰਡੇ ਹੋਇਆ।
ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਵੀ ਕੀ ਅਹ, ਤੁਹਾਡੇ ਜਿਹੜਾ ਵਾਲੀ ਵਾਰਸ ਕੌਣ ਹੈਗਾ ਤੁਹਾਡੇ ਅਹ, ਸੁਖਮਨ ਦਾ, ਉਹਦੇ ਵਿੱਚ ਕੋਈ ਲਾਗਾ ਦੇਗਾ ਹੈਗਾ ਕਿੰਨਾ ਤੁਹਾਡੀ ਪਤਨੀ ਦਾ ਪਹਿਲਾਂ?
ਹਾਂਜੀ। ਨਹੀਂ ਜੀ, ਉਹਦਾ ਕੋਈ ਲਾਗਾ ਦਾਗਾ ਨਹੀਂ।
ਠੀਕ ਹੈ। ਨਾਲੇ ਦਾਅਵਾ ਕਰਦੀ ਹੈ ਕਿ ਉਹ ਸ਼ੁਭਕਰਨ ਦੀ ਮਾਂ ਹੈ ਤੇ ਸ਼ੁਭਕਰਨ ਨਾਲ ਉਹਦੀ ਗੱਲ ਵੀ ਹੋਈ ਹੈ ਅੰਦੋਲਨ 'ਚ ਜਾਣ ਤੋਂ ਪਹਿਲਾਂ, ਦੋ ਦਿਨ ਪਹਿਲਾਂ ਵੀ, ਮੌਤ ਹੋਣ ਤੋਂ ਪਹਿਲਾਂ ਉਹਨੇ ਫੋਨ ਕਰਿਆ ਸ਼ੁਭਕਰਨ ਨੇ ਕਿ ਅਸੀਂ ਅੰਦੋਲਨ ਵਿੱਚ ਆ। ਕੀ ਕਹਿਣਾ ਚਾਹੋਗੇ ਤੁਸੀਂ?
ਉਹ ਤਾਂ ਸਤਾਰਾਂ ਸਾਲ ਹੋ ਗਏ ਜੀ ਉਹਦਾ ਤਲਾਕ ਹੋਏ ਨੂੰ, ਸਾਡੇ ਨਾਲ ਉਹਦਾ ਕੋਈ ਲਾਗਾ ਦੇਗਾ ਨਹੀਂ। ਭੋਰਾ ਭੋਰਾ ਬੱਚੇ ਛੱਡ ਕੇ ਗਈ ਵੀ ਆ ਉਹ, ਵਿਆਹ ਕਰਾਈ ਬੈਠੀ ਐ, ਜਵਾਕ ਜੰਮੀ ਬੈਠੀ ਐ।
ਹੂੰ।
ਜਿਸ ਤਰ੍ਹਾਂ ਉਹ ਰੱਖੀ ਜਾਂਦੇ ਨੇ ਮੰਗਾਂ,
ਅਸੀਂ ਤਾਂ ਇਹਨਾਂ ਦੇ ਨਾਲ ਹੀ ਆ ਜੀ ਜਥੇਬੰਦੀਆਂ ਦੇ, ਇਹ ਜੋ ਕੁਛ ਕਰਨਗੇ ਇਹੀ ਕਰਨਗੇ। ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ, ਕੁਛ ਕਹੀ ਜਾਂਦੀ ਆ ਉਹ।
ਕਿਉਂਕਿ ਉਹ ਪੈਸੇ ਦੀ ਮੰਗ ਕਰ ਪੈਸੇ ਦੀ ਤਾਂ ਕਰਕੇ ਅਕਾਊਂਟ ਜਾਰੀ ਕਰਤਾ, ਖਾਤਾ ਦੇ ਰਹੇ ਹੈ।
ਹਾਂ, ਉਹ ਤਾਂ ਉਹ ਤਾਂ ਜੀ ਬਹੁਤ ਕੁਛ ਕਹੂਗੀ ਹੁਣ। ਹਾਂ, ਉਹ ਤਾਂ ਬਹੁਤ ਕੁਛ ਕਰੂਗੀ ਜੀ।
ਫੋਟੋ।
ਪਰਿਵਾਰ ਵਾਲਿਆਂ ਤੇ ਵੀ ਉਹਨੇ ਆਰੋਪ ਲਗਾਏ ਨਾ ਕਿ ਵੀ ਉਹਨਾਂ ਨੇ ਅਕਾਊਂਟ ਜਾਰੀ ਕਰਤੇ ਪੈਸੇ ਲੈਣ ਦੇ ਮਾਰੇ ਨੇ, ਕਹਿੰਦਾ ਮਿੱਟੀ ਨਾ ਖਰਾਬ ਕਰੀ ਜਾਵੇ, ਇਹ ਕਹਿਣਾ।
ਹਾਂ ਹਾਂ,
ਹੁਣ ਤੁਸੀਂ ਕੀ ਕਹਿਣਾ ਚਾਹੋਗੇ ਸਾਫ਼ ਤੌਰ 'ਤੇ ਸਰਕਾਰ ਨੂੰ?
ਅਸੀਂ ਤਾਂ ਜੀ ਇਹਨਾਂ ਦੇ ਮਗਰਾਂਗੇ ਜਥੇਬੰਦੀ ਦੇ, ਜਿਵੇਂ ਕਰਨਗੇ ਉਵੇਂ ਉਵੇਂ ਹੋਊਗਾ। ਜਿਵੇਂ ਜਦੋਂ ਇਹ ਸ਼ਸ਼ਕਾਰ ਨੂੰ ਕਹਿਣਗੇ ਉਦੋਂ ਹੀ ਸ਼ਸ਼ਕਾਰ ਹੋਊਗਾ।
ਤੇ ਪਹਿਲਾਂ ਉਸ ਨੂੰ ਕੀ ਕਹਿਣਾ ਚਾਹੋਗੇ ਜੋ ਸ਼ੁਭਕਰਨ ਦੀ ਮਾਂ ਬਣ ਕੇ ਉੱਥੇ ਅੱਜ ਪਹੁੰਚੇ ਉੱਥੇ ਪਟਿਆਲੇ?
ਹਾਂ, ਉਹਨੂੰ ਅਸੀਂ ਕਹੀਏ ਮਾਂ ਬਣੀ ਨਹੀਂ, ਮਾਂ ਬਣੀ ਨਹੀਂ।
ਹੂੰ।
ਜਦੋਂ ਹੁਣ ਉਹਨੇ ਤਲਾਕ ਤਲਾਕ ਉਹਦੇ ਨਾਲ ਹੋਇਆ ਵਾ, ਸਤਾਰਾਂ ਸਾਲ ਹੋ ਗਏ, ਅਤੇ ਬਾਕੀ ਉਹਦੇ ਉਹਨੂੰ ਦਿਸੇ ਨਹੀਂ ਇਹ ਬੱਚੇ ਭੋਰਾ ਭੋਰਾ। ਆਹ ਤਾਂ ਕੁੜੀ ਰੁੜੀ ਫਿਰਦੀ ਸੀ, ਸਾਲ ਦੀ ਸੀ।
ਮੁੰਡਾ ਦੋ ਸਾਲ ਦਾ ਸੀ ਉਹਦੇ, ਉਹ ਕਿੱਧਰ।
ਦੱਸਣ ਮੁਤਾਬਕ ਦੋ ਹਜ਼ਾਰ ਸੱਤ 'ਚ ਉਹਨਾਂ ਦਾ ਤਲਾਕ ਹੋਇਆ ਜੀ, ਜਿਹਦਾ ਸਮਾਂ ਬਣਦਾ ਸਤਾਰਾਂ ਸਾਲ, ਅਤੇ ਉਹ ਲੜਕਾ ਜਿਹੜਾ ਸ਼ੁਭਕਰਨ ਸਿੰਘ ਹੈ ਉਹਦੀ ਉਮਰ ਇੱਕੀ ਕੁ ਸਾਲ ਬਣਦੀ ਹੈ, ਯਾਨੀ ਕਿ ਉਹ ਬੱਚਾ ਵੀ ਦੋ ਤਿੰਨ ਸਾਲ ਦਾ ਸੀ ਉਦੋਂ, ਤਿੰਨ ਕੁ ਸਾਲ ਦਾ। ਸੋ ਇਸ ਕਰਕੇ ਵੀ ਕੋਰਟ ਦੇ ਵਿੱਚ ਤਲਾਕ ਹੋਇਆ ਪਰਿਵਾਰ ਦੇ ਦੱਸਣ ਮੁਤਾਬਕ। ਵੀ ਅਸੀਂ ਤਾਂ ਜਦੋਂ ਦੇ ਇੱਥੇ ਪਿੰਡ 'ਚ ਆਉਂਦੇ ਜਾਂਦੇ ਕਦੇ ਉਹਨੂੰ ਦੇ ਸਤਾਰਾਂ ਸਾਲ ਤੋਂ ਉਹਨਾਂ ਨੂੰ ਇੱਥੇ ਦੇਖਿਆ ਨਹੀਂ। ਬੱਚੇ ਦਾਦੀ ਨੇ ਪਾਲੇ ਆ ਜੀ, ਜਾਂ ਉਹਨਾਂ ਦੇ ਫਾਦਰ ਨੇ ਪਾਲੇ ਆ ਜੀ, ਜਾਂ ਉਹਨਾਂ ਦੇ ਚਾਚੇ ਨੇ ਪਾਲੇ ਆ ਜੀ।
ਜਿਹੜੇ ਬੱਚੇ ਤਲਾਕ ਹੋਏ ਕਿਸੇ ਕਿਸੇ ਟਾਈਮ
ਨਹੀਂ, ਕਦੇ ਨਹੀਂ ਲੈ ਕੇ ਅਸੀਂ ਕਦੇ ਦੇਖਿਆ ਨਹੀਂ, ਮੁੜ ਕੇ ਉਦੋਂ ਮੂੰਹ ਨਹੀਂ ਦੇਖਿਆ ਪਿੰਡ 'ਚ ਕਦੇ ਜੀ।
ਇਸ ਪਰਿਵਾਰ 'ਚ ਕਦੇ ਨਹੀਂ ਆਈ ਉਹ?
ਨਹੀਂ, ਅਸੀਂ ਪਿੰਡ ਦੇ ਕਿਸੇ ਨੇ ਵੀ ਨਹੀਂ ਦੇਖਿਆ, ਕੋਈ ਵੀ ਨਹੀਂ ਕਹੇਗਾ ਤੁਹਾਨੂੰ ਜੀ। ਨਹੀਂ ਨਹੀਂ, ਅਸਲ ਵਿੱਚ ਦਾਦੀ ਦੀ ਜੀ, ਉਹਦੇ ਫਾਦਰ ਦੀ, ਉਹਨਾਂ ਦੇ ਚਾਚਾ ਜੀ ਦੀ ਮੰਨੀ ਜਾਣੀ ਚਾਹੀਦੀ ਹੈ ਜੀ।
ਫਿਰ ਕੀ ਲੱਗਦਾ ਹੈ ਤੁਹਾਨੂੰ ਇਹ?
ਇਹਨਾਂ ਦੀ ਇਹ ਵਾਰਸ ਨੇ ਅਸਲ ਵਿੱਚ ਜੀ, ਪਿੰਡ ਨਾਲ ਖੜ੍ਹਿਆ ਇਹਨਾਂ ਦੇ ਜੀ।
ਪਰਿਵਾਰ ਨਾਲ ਕੀ ਸੰਬੰਧ ਹੈ?
ਮੇਰਾ ਨਾਮ ਗੁਰਵਿੰਦਰ ਸਿੰਘ ਬੱਲੋ ਜੀ, ਮੈਂ ਕਿਸਾਨ ਜਥੇਬੰਦੀ ਦਾ ਆਗੂ ਵੀ ਹਾਂ। ਕਿਸਾਨ ਜਥੇਬੰਦੀ ਦੇ ਆਗੂ ਹੋਣ ਤੋਂ ਨਾ ਤੋਂ ਪਹਿਲਾਂ ਅਸੀਂ ਪਿੰਡ ਪੱਧਰ 'ਤੇ ਨਾਲ ਖੜ੍ਹੇ ਹਾਂ ਅਤੇ ਇਸ ਕਰਕੇ ਅਸੀਂ ਪਿੰਡ ਦਾ ਇਹਨਾਂ ਦਾ ਜਿਹੜਾ ਦੁੱਖ ਆ ਉਹ ਬਣਾਉਣ ਵਾਸਤੇ ਡੇਲੀ ਇੱਥੇ ਹੀ ਹੁੰਦੇ ਹਾਂ ਹਰ ਰੋਜ਼। ਦੇਖੋ, ਦਾਅਵਾ ਕਰੀ ਜਾਵੇ ਉਹ ਤਾਂ ਕੋਈ ਵੀ ਕਰੀ ਜਾਵੇ, ਹੁਣ ਲਾਲਚ ਹਰੇਕ ਦੇ ਮਨ 'ਚ ਹੋਇਆ ਪਿਆ ਬਾਈ। ਇੱਥੇ ਅਸੀਂ ਤਾਂ ਦੇਖਿਆ ਨਹੀਂ ਵੀ ਇਹਦੀ ਮਾਤਾ ਗੀ ਨਿੱਕੇ ਨਿੱਕੇ ਹੁੰਦਿਆਂ ਨੂੰ ਛੱਡ ਗਈ ਸੀ, ਇਹਦਾ ਪਾਲਣ ਪੋਸ਼ਣ ਆ ਜਿਹੜਾ ਇਹਨਾਂ ਦੀ ਦਾਦੀ ਅਤੇ ਇਹਨਾਂ ਦੇ ਚਾਚਾ ਜੀ ਨੇ, ਹੋਰ ਪਰਿਵਾਰ ਨੇ, ਇਹਨਾਂ ਦੇ ਫਾਦਰ ਸਾਹਿਬ ਨੇ ਬਹੁਤ ਔਖਾ ਨਾਲ ਜਿਹੜਾ ਕੀਤਾ ਗਾ। ਅਸੀਂ ਇਹ ਕਹਿ ਸਕਦੇ ਹਾਂ ਵੀ ਇਹ ਧੰਨ ਦੇ ਤਕੜੇ ਆ ਜਿਨ੍ਹਾਂ ਨੇ ਇਹਨਾਂ ਦਾ ਪਾਸ ਪਾਲਣ ਪੋਸ਼ਣ ਕੀਤਾ। ਔਖੇ ਟਾਈਮ 'ਚ ਛੱਡ ਕੇ ਬਾਗੀ ਇਹਨਾਂ ਨੂੰ, ਜਦੋਂ ਅੱਜ ਉਹਦੇ ਮਨ 'ਚ ਲਾਲਚ ਜਾਗਿਆ ਤਾਂ ਉਹ ਕਹਿੰਦੀ ਹੈਗੀ ਵੀ ਹਾਂ ਮੈਂ ਇਹ ਮੇਰੇ ਬੱਚੇ ਆ, ਉੱਦਾਂ ਦੇ ਉਹਨੂੰ ਆਪਣੇ ਬੱਚੇ ਦਿਸੇ ਨਹੀਂ ਹੈਗੇ। ਉਹ ਇੱਕ ਤੁਹਾਨੂੰ ਦੱਸਦੇ ਹਾਂ ਵੀ ਇਹ ਪ੍ਰਸ਼ਾਸਨ ਦੀ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਅਤੇ ਸਰਕਾਰ ਪੱਬਾਂ ਭਾਰ ਹੋਈ ਫਿਰਦੀ ਹੈ ਨਾ ਉਹਦਾ ਸੰਸਕਾਰ ਕਰਵਾਉਣ ਨੂੰ, ਅਸੀਂ ਇਹ ਮੰਨਦੇ ਹਾਂ ਵੀ ਇਹ ਧਿਰ ਵੀ ਉਹਨਾਂ ਦੀ ਖੜ੍ਹੀ ਕੀਤੀ ਹੋਈ ਹੈ। ਤੁਹਾਡੇ ਚੈਨਲ ਦੇ ਜ਼ਰੀਏ ਅਸੀਂ ਪ੍ਰਸ਼ਾਸਨ ਨੂੰ ਵੀ ਤਾਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਇਹੋ ਜਿਹੀਆਂ ਗੱਲਾਂ ਤੋਂ, ਆਪਣੀਆਂ ਹਰਕਤਾਂ ਤੋਂ ਬਾਜ਼ ਆ ਜੇ, ਨਹੀਂ ਲੋਕਾਂ ਦੇ ਉਹਨਾਂ ਨੂੰ ਭਾਰੀ ਰੋਹ ਦਾ ਸਾਹਮਣਾ ਕਰਨਾ ਪਊ। ਕਿਉਂਕਿ ਇੱਕ ਪਾਸੇ ਸਾਡੇ ਜਵਾਨ ਪਿੰਡ ਦੇ ਪੁੱਤ ਦੀ ਲਾਸ਼ ਪਈ ਹੈ ਜਿਹੜੀ ਇਸ ਸਰਕਾਰ ਦੀਆਂ ਗੰਦੀਆਂ ਨੀਤੀਆਂ ਕਰਕੇ ਕੇਂਦਰ ਦੀ ਗੋਲੀ ਦਾ ਸ਼ਿਕਾਰ ਹੋਇਆਗਾ ਸਾਡਾ ਨੌਜਵਾਨ, ਉਹਦੀ ਹਲੇ ਡੈੱਡ ਬੋਡੀ ਪਈ ਆ, ਉਹ ਰਜਿੰਦਰਾ ਹਸਪਤਾਲ ਦੇ ਵਿੱਚ ਰੁਲ ਰਹੀ ਆ। ਉਹਦਾ ਸੰਸਕਾਰ ਕਰ, ਉਹਦਾ ਸਾਨੂੰ ਇਨਸਾਫ ਦੇਣ ਦੀ ਬਜਾਏ ਇਹ ਸਾਰੀਆਂ ਇਹੋ ਜਿਹੀਆਂ ਧਿਰਾਂ ਖੜ੍ਹੀਆਂ ਕਰਦੇ ਆ। ਪ੍ਰਸ਼ਾਸਨ ਦਾ ਕੰਮ ਹੁੰਦਾ ਪੈਂਤਰਾ ਖੇਡਣਾ, ਇਹ ਹੁਣ ਸਾਰੇ ਪੈਂਤੜੇ ਇਹਨਾਂ ਨੇ ਖੇਡ ਕੇ ਦੇਖ ਲਏ। ਇਹਨਾਂ ਕੋਲੇ ਆਖਰੀ ਹਥਿਆਰ ਬਚਿਆ ਸੀਗਾ, ਉਸ ਹਥਿਆਰ ਨੂੰ ਵੀ ਇਹਨਾਂ ਨੇ ਸਾਡੇ ਸਾਹਮਣੇ ਕੱਢ ਲਿਆ। ਅਸੀਂ ਫੇਰ ਤੁਹਾਡੇ ਚੇਤਾਵਨੀ ਦੇਣਾ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਰਾਹੀਂ ਵੀ ਪ੍ਰਸ਼ਾਸਨ ਆਪਦੀਆਂ ਹਰਕਤਾਂ ਤੋਂ ਇਹਨਾਂ ਤੋਂ ਬਾਜ਼ ਆ ਜੇ, ਨਹੀਂ ਲੋਕਾਂ ਦੇ ਇਹਨਾਂ ਨੂੰ ਭਾਰੀ ਰੋਹ ਦਾ ਸਾਹਮਣਾ ਕਰਨਾ ਪਊ। ਇੱਥੋਂ ਦਾ ਪ੍ਰਸ਼ਾਸਨ ਆ ਜਿਹੜਾ ਅਤੇ ਸਰਕਾਰ ਆ, ਇਹ ਪੱਬਾਂ ਭਾਰ ਹੋਈ ਫਿਰਦੀ ਆ ਸੰਸਕਾਰ ਕਰਵਾਉਣ ਨੂੰ। ਸੰਸਕਾਰ ਇਹਦਾ ਉਦੋਂ ਤੱਕ ਨਹੀਂ ਹੁੰਦਾ ਜਦੋਂ ਤੱਕ ਉੱਥੇ ਬੈਠੀਆਂ ਲੜ ਰਹੀਆਂ ਜਥੇਬੰਦੀਆਂ ਗੀਆਂ, ਉਹ ਇਨਸਾਫ ਉਹਨਾਂ ਨੂੰ ਮਿਲਦਾ ਨਹੀਂ ਹੈਗਾ। ਅਤੇ ਉੱਥੇ ਮੋ ਲੱਗੇ ਮੋਰਚੇ ਦਾ ਵੀ ਸਵਾਲ ਆ, ਕਿਉਂਕਿ ਸ਼ੁਭਕਰਨ ਦੇ ਨਾਲ ਜੁੜਿਆ ਹੋਇਆ ਉੱਥੋਂ ਦਾ ਮੋਰਚਾ ਵੀ ਹੈ, ਉੱਥੋਂ ਦੇ ਆਗੂਆਂ ਨੇ ਸਾਰਾ ਕੁਝ ਦੇਖਣਾਗਾ, ਉਸ ਹਿਸਾਬ ਨਾਲ ਉਹ ਹੈਂਡਲ ਕਰ ਰਹੇ ਆ। ਇਸ ਕਰਕੇ ਸਰਕਾਰ ਇਹ ਗੱਲ ਭੁੱਲ ਜੇ ਵੀ ਉਹਨੂੰ ਬਿਨਾਂ ਇਨਸਾਫ ਦਿੱਤੇ ਹੋਏ ਉਹਦੇ 'ਤੇ ਪਰਚਾ ਦਰਜ ਕਰੇ, ਜਿਹੜੇ ਜਿਹੜੇ ਉੱਥੇ ਦੋਸ਼ੀ ਆ ਉਹਨਾਂ ਦੇ ਪਰਚਾ ਦਰਜ ਕਰੇ ਤੋਂ ਬਿਨਾਂ ਇਹ ਮਸਲਾ ਜਿਹੜਾ ਨਹੀਂ ਨਿਬੜਨਾ। ਅਸੀਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆ ਜਾਓ ਅਤੇ ਜਿਹੜੀ ਬਣਦੀ ਕਾਰਵਾਈ ਆ ਉਹ ਦੋਸ਼ੀਆਂ ਦੇ ਖਿਲਾਫ ਕਰੋ।
ਠੀਕ ਹੈ ਵੀਰ ਜੀ।
ਗੁਰਮੀਤ ਸਿੰਘ ਜੀ।
ਬਾਜੀ, ਕੀ ਨਾਂ? ਗੁਰਮੀਤ ਸਿੰਘ ਜੀ, ਅਹ, ਤੁਹਾਡੇ ਪਰਿਵਾਰ ਦੇ ਵਿੱਚ ਇੱਕ ਮਹਿਲਾ ਹੋਰ ਆਈ ਹੈਗੀ, ਉਹ ਕਹਿ ਰਹੀ ਹੈ ਕਿ ਮੈਂ ਸ਼ੁਭਕਰਨ ਦੀ ਮਾਂ ਮੈਂ ਅਹ, ਮਤਲਬ ਕਿ ਮੇਰਾ ਤਲਾਕ ਹੋਇਆ ਹੋਇਆ ਪਹਿਲਾਂ, ਤੇਰਾਂ ਸਾਲ ਪਹਿਲਾਂ ਦੱਸ ਰਹੀ ਹੈ। ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਪਹਿਲੇ ਵਾਰ ਤੇਰਾਂ ਸਾਲ ਦਾ ਝੂਠ ਮਾਰਦੇ। ਤਲਾਕ ਬ- ਘੱਟੋ ਘੱਟ ਸੋਲਾਂ ਸਤਾਰਾਂ ਸਾਲ ਹੋ ਗਏ ਹੋਏ ਨੂੰ ਤਲਾਕ। ਮੇਰੀ ਸੱਠ ਸਾਲ ਦੀ ਉਮਰ ਹੋ ਗਈ, ਇੱਥੇ ਹੀ ਰਹਿਣਾ ਇਸੇ ਘਰਾਂ 'ਚ ਹੀ, ਇਕੱਠੇ ਆਂਗੇ, ਸਕੇ ਆਂ। ਅਤੇ ਮਤਲਬ ਛੋਟੇ ਛੋਟੇ ਸੀ, ਰੁੜ ਕੁੜ ਕੇ ਦਾਦੀ ਨੇ ਅਤੇ ਚਾਚੇ ਨੇ ਪਾਲੇ ਨੇ, ਅਤੇ ਉਦੋਂ ਛੱਡ ਕੇ ਇਹਨਾਂ ਨੂੰ ਹੋਰ ਵਿਆਹ ਕਰਵਾ ਲਿਆ ਉਹਨੇ। ਹੋਰ ਵਿਆਹ ਕਰਵਾ ਕੇ ਬੱਚੇ ਵੀ ਉਹਦੇ ਜੰਮੇ ਹੋਏ। ਮਤਲਬ ਇਹ ਤਾਂ ਹੁਣ ਪ੍ਰਸ਼ਾਸਨ ਇਹ ਰਣਨੀਤੀਆਂ ਘੜਦਾ ਗਾ ਅਤੇ ਸਭ ਰੋਟੀਆਂ ਸੇਕਦੇ ਆ। ਹੁਣ ਉਹ ਜਾਣ ਕੇ ਇਹ ਛਿੰਝ ਖੜ੍ਹੀ ਕਰਦੀ ਹੈ ਅਤੇ ਮਤਲਬ ਇਹਦਾ ਕੋਈ ਵਿੱਚ ਰੋਲ ਨਹੀਂ ਗੀ। ਉਹ ਤਾਂ ਮਤਲਬ ਵਿਆਹ ਕਰਾ ਕੇ ਵੀ ਮਤਲਬ ਇਹ ਇਹਨਾਂ 'ਤੇ ਬੱਚਿਆਂ ਦਾ ਕੁਛ ਵੀ ਬਣ ਨਾ ਜਾਵੇ, ਇਹ ਸਭ ਕੁਛ ਜਾਣ ਬੁੱਝ ਕੇ ਹੋ ਰਿਹਾ, ਕਰਾ ਰਿਹਾ ਪ੍ਰਸ ਪ੍ਰਸ਼ਾਸਨ।
ਠੀਕ ਹੈ।
ਅਤੇ ਮਤਲਬ ਮੇਰੇ ਹੁੰਦੇ ਤੋਂ ਉਹ ਤਲਾਕ ਹੋਇਆ। ਮੇਰੀ ਸੱਠ ਸਾਲ ਦੀ ਉਮਰ ਹੋ ਗਈ, ਮੈਂ ਇਸ ਦੇ ਚੰਗੀ ਤਰ੍ਹਾਂ ਜਾਣੂ ਹਾਂ। ਤਲਾਕ ਹੋ ਗਏ ਨੇ, ਉਹ ਵਿਆਹ ਕਰਵਾਇਆ, ਬੱਚੇ ਰੁਲ ਖੁਲ ਕੇ ਬ ਮਸਾਂ ਪਾਲੇ ਨੇ ਦਾਦੀ ਨੇ ਅਤੇ ਚਾਚੇ ਨੇ।